ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਪਿੰਡ ਮੱਤੇਵਾਲ, ਬਾਈ ਕੋਲੋਂ ਦੋ ਝੋਟੀਆਂ ਸੇਲ ਆ ਜੀ, ਤੇ ਕਰਦੇ ਆ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ।
ਹੋਰ ਸੁਣਾਓ?
ਕਿਰਪਾ ਦਾਤੇ ਦੀ ਮਹਾਰਾਜ, ਚੜ੍ਹਦੀ ਕਲਾ ਵਾ।
ਚਲੋ ਕਿਰਪਾ ਚਾਹੀਦੀ।
ਗੱਲ ਇਦਾਂ ਵਾ, ਮਾਲ ਮਲ ਕੇ ਵਿਕਦਾ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ
ਮਹਾਰਾਜ ਗੱਲ ਇਦਾਂ ਬਾਬਾ ਦੀਪ ਸਿੰਘ ਕਰੀ ਜਾਂਦਾ ਕਿਰਪਾ।
ਹਾਂਜੀ, ਠੀਕ ਹੈ ਜੀ।
ਮਾਲ ਭਾ ਨਾ ਵਿਕਣਾ ਭਾ ਵਾ ਬਾਠ ਸਾਹਿਬ, ਜੇ ਭਾ ਨਾ ਲਵਾਂਗੇ ਤੇ ਭਾ ਨਾ ਵੇਚਾਂਗੇ ਤੇ ਫੇਰ ਹੀ ਵਿਕਣਾ।
ਹਾਂਜੀ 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 ਹਾਂਜੀ
ਮਤਲਬ ਕਿ ਗੱਲ ਇਦਾਂ ਵਾ ਵੀ ਆਹ ਹੁਣ ਮਈਆਂ ਅੱਜ ਲਈਆਂ ਸੀ, ਆਹ ਝੋਟੀ ਰਾਤ ਦੀ ਸੂਈ ਆ, ਤੀਜਾ ਸੂਆ ਵਾ, ਤੀਜਾ ਸੂਆ ਵਾ।
ਹਾਂਜੀ ਹਾਂਜੀ ਰਾਤ ਦੀ ਸੂਈ, ਠੀਕ ਹੈ
ਸਿੰਗ ਛੋਟੀ ਹੁੰਦੀ ਦਾ ਮੈਂ ਦਾ ਸੋਖਾ ਲੱਥ ਗਿਆ ਸੀ।
ਠੀਕ ਹੈ। ਨੀਲੀ ਰਾਵੀ ਚਾਹੀਦੀ ਇਹਦਾ।
ਬਹੁਤ ਹੀ ਜ਼ਿਆਦਾ ਚੰਗੀ ਆ, ਨੀਲੀ ਰਾਵੀ ਆ।
ਹਾਂਜੀ ਹਾਂਜੀ।
ਮੈਂ ਜ਼ਿਆਦਾ ਚੰਗੀ ਆ, ਦੁੱਧ ਬਾਰਾਂ ਤੇਰਾਂ ਕਿਲੋ ਕੱਢਦੀ ਆ, ਬਾਕੀ ਆਪਣੀ ਸਮਝ ਨਾਲ ਲਵੇ। ਕੱਟੀ ਮਗਰੋਂ ਆ, ਬੋਲੇ ਬਾਲੇ ਤੋਂ ਥੱਲੇ ਡੋਕੇ ਡਾਕੇ ਛੱਡੇ।
ਕੱਟੀ ਮਗਰ ਚ ਵੇਖੋ, ਥੱਲੇ ਦੀ ਸਫਾਈ ਵੇਖੋ। ਨਹੀਂ,
ਹੁਣ ਹੁਣ ਚੋ ਕੇ ਮੈਂ ਉਤਰਾ ਵੈਸੇ ਆਂਦੀ ਆ, ਚੋ ਕੇ ਆਂਦੀ ਆ ਪੂਰੀ ਪਲ ਜੋੜ।
ਠੀਕ ਹੈ ਠੀਕ ਹੈ। ਉਦਾਂ ਪਲ ਜੋੜੀ ਫੁੱਲ ਆ, ਮੈਂ ਵੀ ਵੱਡੀ ਹੈ।
ਵੇਖੋ ਵੇਖੋ ਲੇਵਾ ਇੱਕ ਹਨੇਰਾ ਜਿਹਾ ਆ ਗਿਆ ਥੋੜਾ ਜਿਹਾ, ਹਨੇਰਾ ਜਿਹਾ ਆ ਗਿਆ, ਲੇਵਾ ਲਾਵਾ ਬੜਾ ਚੰਗਾ
ਹਾਂਜੀ ਹਾਂਜੀ, ਹਨੇਰਾ ਆ ਗਿਆ ਸਗੋਂ ਤੇ ਉਦਾਂ ਮੈਂ ਵੱਡੀ, ਇੱਥੇ ਆਣ ਕੇ ਇੱਕ ਵਾਰੀ ਤਸੱਲੀ ਕਰਕੇ ਤੇ ਫੇਰ ਖੜਿਓ।
ਆ। ਸਿੰਘ ਸੰਗ ਇੱਕ ਸਿੰਘ ਟੁੱਟਾ ਜੀ।
ਹਾਂਜੀ ਹਾਂਜੀ। ਉਦਾਂ ਨੀਲੀ ਰਾਵੀ ਜਾਂਦੀ ਆ। ਬਾਈ ਕਹਿੰਦਾ ਅੱਜ ਰੇਟ ਵੀ ਜਾਇਜ਼ ਹੀ ਕਰਨੇ ਆ।
ਰੇਟ ਜਾਇਜ਼ ਹੀ ਕਰਨੇ ਅੱਜ।
ਹਾਂਜੀ, ਆਹ ਵੇਖੋ ਥੱਲੇ ਦੀ ਸਫਾਈ ਵੇਖੋ,
ਰੇਟ ਜੇ ਦੇਸੀ ਮਈਆਂ ਵਾ ਤੇ ਦੇਸੀਆਂ ਲਵਾਂਗੇ ਦੇਸੀ ਵਿੱਚ, ਪਰ ਰੇਟ ਮੁਫਤ ਵਾਲੀ ਗੱਲ ਕਰਾਂਗੇ।
ਆਹ ਵੇਖੋ ਥੱਲੇ ਦੀ ਸਫਾਈ। ਠੀਕ ਹੈ ਠੀਕ ਹੈ। ਸਿੰਗ ਵਿਖਾਣ ਦੇ ਕਾਂ ਟੁੱਟਾ ਜੀ।
ਸਿੰਘ ਦਾ ਠੋਕ ਲੱਥਾ ਜੀ, ਕੱਟੀ ਮਗਰ ਜੇ, ਕੱਲ ਦੀ ਸੂਈ ਜੇ, ਸੂਆ ਤੀਜਾ ਜੇ।
ਹਾਂਜੀ ਹਾਂਜੀ, ਆਹ ਵੇਖੋ, ਆਹ ਵੇਖੋ। ਠੀਕ, ਹਾਂ ਹਾਂ।
ਕੱਟੀ ਬਹੁਤ
ਕੱਟੀ ਵੇਖੋ ਕਿਸ ਤਰ੍ਹਾਂ ਦੀ ਐ, ਬਲੂੰਗੜੇ ਵਰਗੀ ਕਿਤੇ ਵਧੀਆ, ਚਵਾ ਚੂ ਵੀ ਜ਼ਿਆਦਾ ਚੰਗਾ ਵਾ
ਕੱਟੀ ਕੱਟੀ ਆ ਬਹੁਤ ਚੰਗੀ।
ਬਹੁਤ ਚੰਗੀ।
ਹਾਂਜੀ ਹਾਂਜੀ।
ਤੇ ਬੋਲਿਓ ਸਾਫ਼ ਹੋ ਗਈ ਆ, ਕਿਉਂਕਿ ਅੱਜ ਡੋਕੇ ਡਾਕੇ ਛੱਡੇ, ਹੁਣ ਚੋ ਕੇ ਲੈ ਆਏ ਆ।
ਆਹ ਵੇਖੋ ਥਣ ਥਣ ਚੈੱਕ ਕਰੋ ਤੁਸੀਂ।
ਜ਼ਿਆਦੀ ਚੰਗੀ ਆ।
ਹਾਂਜੀ ਹਾਂਜੀ
ਮੁੱਲ ਬਾਠ ਸਾਹਿਬ ਮੈਂ ਦਾ ਨਾ ਕੋਈ ਨੱਬੇ, ਨਾ ਕੋਈ ਪਚਾਸੀ, ਨਾ ਕੋਈ ਅੱਸੀ, ਦੋ ਘੱਟ ਅੱਸੀ ਦੀ, ਅਠੱਤਰ ਹਜ਼ਾਰ ਦੀ ਜਾਇਜ਼ ਵਾਹੇ ਦੇ ਪਰੇ ਤੇ ਹੁਣ ਮੱਕਿਓਂ ਪਰੇ ਜਾੜ ਹੀ ਆ।
ਹਾਂਜੀ। ਕਰ ਦਿਓ ਜਾਇਜ਼। ਹਾਂਜੀ, ਕਰ ਦਿਓ ਮਾਨਤਾਨ ਥੋੜਾ ਬਹੁਤਾ ਹੋਰ।
ਮੈਂ ਚੰਗੀ ਆ, ਜਾਂ ਕੀ ਕੋਈ ਇੱਕ ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਸਤੱਤਰ ਹਜ਼ਾਰ ਦੀ ਮੈਂ ਦੇ ਦਾਂਗੇ, ਪਰ ਮਿਲਣੀ ਨਹੀਂ ਸਤੱਤਰ ਦੀ,
ਠੀਕ ਹੈ ਜੀ। ਸਤੱਤਰ ਦੀ ਦੇਣੀ ਆ, ਪਰ ਦੇਣੀ ਨਹੀਂ ਕਿਸੇ ਨੇ ਇੰਨੇ ਦੀ।
ਵੇਖੋ ਆ, ਆਹ ਵੇਖੋ, ਆਹ
ਕਿਉਂਕਿ ਆਪਾਂ ਸਿਰਫ ਹਜ਼ਾਰ ਦੋ ਹਜ਼ਾਰ ਦੋ ਇਹਨੇ
ਆ ਸਫਾਈਆਂ ਵੇਖੋ।
ਸਫਾਈ ਸਫਾਈਆਂ ਨਹੀਂ ਮਿਲਣੀਆਂ।
ਇਹ, ਕਿਉਂਕਿ ਉਹ ਮਾਲ ਵਿਖਿਆ ਵਾ ਜਿਹੜਾ ਰਾਤੀ ਵੀਡੀਓ ਪਈ ਸੀ ਅੱਜ, ਇਹ ਲਿਆਂਦੀਆਂ ਅੱਜ।
ਹਾਂਜੀ ਹਾਂਜੀ
ਮੈਂ ਕਿਹਾ ਚੱਲ ਸਵੇਰੇ ਵਿਕ ਜਾਣ, ਦਿਹਾੜੀ ਡੰਗ ਨੂੰ ਫੇਰ ਮਾਲ ਲੈਣ ਜਾਣਾ ਵਾ। ਇਸ ਕਾਰਨ ਸਿਰਫ ਹਜ਼ਾਰ ਦੋ ਹਜ਼ਾਰ ਰੁਪਈਆ ਰਲ ਜੂਗਾ ਨਾਲ ਬੜਾ, ਸਿਰਫ ਹਜ਼ਾਰ ਦੋ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਇਹ ਗੱਭਣਾ ਸੂਆ ਤੀਜਾ, ਇਹਦੇ ਪਹਿਲੀ ਤਰੀਕ ਦੇ ਦਿਨ ਪੂਰੇ ਆ, ਇਹ ਪਹਿਲੀ ਤਰੀਕ ਦੇ ਦਿਨ ਪੂਰੇ ਆ।
ਦੂਜਾ ਸੂਆ ਜੀ, ਪਹਿਲੀ ਨੂੰ।
ਬੜੀ ਮੈਂ ਵੀ ਚੰਗੀ, ਮੁੱਲ ਛੋਟੇ ਛੋਟੇ ਮਈਆਂ ਦੇ ਕਰਕੇ ਪਾ ਕੇ ਵੇਚਣ ਵਾਲੀ ਗੱਲ ਕਰਨੀ ਆ।
ਠੀਕ ਹੈ।
ਇਹ ਵੀ ਚੰਗੀ ਮੈਂ,
ਇਹ ਵੀ ਟੱਪ ਲੈ ਆ।
ਪਹਿਲੀ ਨੂੰ ਦਿਨ ਪੂਰੇ ਆ। ਇਹ ਕੋ ਖੜ ਕੇ ਇਹ ਦੋਵੇਂ ਮਈਆਂ ਵੇਚ ਵੀ ਲਵੇ ਭਾਵੇਂ,
ਪਿੱਠ 'ਚ ਪੂਰਾ ਬਹੁਤ ਜ਼ਿਆਦਾ ਚੌੜਾ ਮੈਂ ਦਾ, ਸਿੰਗਲ ਹੱਡੀ ਇਹਦਾ, ਵੇਚਣ ਵਾਲਾ ਭਾਵੇਂ ਬੰਦਾ ਲੈ ਸਕਦਾ।
ਇਹ ਦੋਵੇਂ ਮਈਆਂ ਖੜ ਕੇ ਭਾਵੇਂ ਵੇਚ ਵੀ ਲਵੇ।
ਜੇ ਬੰਦਾ ਜੋੜਾ ਹੀ ਕਰੂਗਾ, ਹਜ਼ਾਰ ਹਜ਼ਾਰ ਮਾਨਤਾਨ ਹੋਰ ਕਰਦਾ, ਕੋਈ ਗੱਲ।
ਠੀਕ ਹੈ ਜੀ। ਜੱਗੀ ਹੈਗਾ ਹੁਣ ਕਹਿਤਾ ਹਜ਼ਾਰ ਹਜ਼ਾਰ ਮਾਨ ਹੋਰ ਕਰਦਾ। ਆਹ ਚੈੱਕ ਕਰੋ ਤੁਸੀਂ ਥੱਲੇ।
ਇਹ ਵੀ ਬਹੁਤ ਚੰਗੀ ਮੈਂ ਵਾਂ, ਬਰੀਕੀ ਬਰਾਕੀ ਬੜੀ ਮੈਂ ਦੀ, ਇਹ ਬਰੀਕੀ ਬਰਾਕੀ।
ਹਾਂ, ਚੰਗੀ ਮੈਂ ਦਾ।
ਇਹਦਾ ਵੀ ਕੋਈ ਨੱਬੇ ਨਹੀਂ, ਪਚਾਸੀ ਨਹੀਂ, ਅੱਸੀ ਨਹੀਂ, ਪਝੱਤਰ ਹਜ਼ਾਰ ਦੀ ਮੈਂ ਦੇ ਦੇਣੀ ਹੈ ਬਸ ਆ ਜੈ ਜੀ।
ਪਝੱਤਰ ਦੀ। ਠੀਕ ਹੈ,
ਜਾ ਕੇ ਦੋਵੇਂ ਮਈਆਂ ਹੀ ਕੋਈ ਉਹ ਸਤੱਤਰ ਦੀ, ਇਹ ਪਝੱਤਰ ਦੀ, ਜਾ ਕੇ ਕੋਈ ਵੇਚ ਲਈ। ਕੱਲ ਮੁੱਲ ਲੱਗਦਾ ਵੀ ਸੀ, ਉਹਨੇ ਬੰਦੇ ਨੇ ਕਹਿਣਾ ਮੈਂ ਵੀ ਮੇਰੇ ਮਾੜੇ ਸੀ।
ਠੀਕ ਹੈ ਜੀ, ਠੀਕ ਹੈ,
ਚਲੋ ਇਹ ਵੀਡੀਓ ਕਰਕੇ ਆ। ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ।
ਠੀਕ ਹੈ। ਆਹ ਬਾਈ ਨੇ ਅੱਜ ਮੁੱਲ ਜਾਇਜ਼ ਹੀ ਕੀਤੇ ਆ।
ਸਤਿ ਸ਼੍ਰੀ ਅਕਾਲ। ਮੁੱਲ ਜੈ। ਅੱਛਾ ਮੇਰੀ ਗੱਲ ਸੁਣੋ, ਜੇ ਦੋਵੇਂ ਕਿਸੇ ਨੇ ਲੈਣੀਆਂ ਨੇ, ਡੇਢ ਦੀਆਂ ਦੇ ਦਾਂਗੇ।
ਹਾਂਜੀ, ਡੇਢ ਦੀਆਂ।
ਆ ਡੇਢ ਦੀਆਂ ਦੇ ਦਾਂਗੇ, ਹੋਰ ਹਜ਼ਾਰ ਹਜ਼ਾਰ ਚੋਂ।
ਲਓ ਜੀ, ਬਾਈ ਨੇ ਜਾਇਜ਼ ਹੀ ਮੁੱਲ ਕੀਤਾ ਜੀ। ਤੇ ਵੇਖੋ ਮੈਂ ਚੈੱਕ ਕਰੋ ਤੁਸੀਂ, ਆ ਵੱਡੀ ਮੈਂ ਜੀ, ਕੋਈ ਛੋਟੀ ਨਹੀਂ ਜੀ। ਚਲੋ, ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ ਜੀ।